ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਭਿੱਖੀਵਿੰਡ ਅੰਮ੍ਰਿਤਸਰ ਰੋਡ ਤੇ ਹੋਇਆ ਭਿਆਨਕ ਹਾਦਸਾ, ਨਵਵਿਆਹੇ ਜੋੜੇ ਦੀ ਹੋਈ ਮੌਤ। ਅਯੋਧਿਆ ਵਿਖੇ ਹੋਏ ਪ੍ਰਾਣ ਪ੍ਰਤਿਸ਼ਠਾ ਸਮਾਗਮ ਸੰਬੰਧੀ ਬੜਾ ਹਨੂਮਾਨ ਮੰਦਿਰ ਵਿਖੇ ਰਾਮ ਸੇਵਾ ਪਰਿਵਾਰ ਵੱਲੋਂ ਕੀਤਾ ਗਿਆ ਭਜਨ ਸੰਧਿਆ ਦਾ ਆਯੋਜਨ। ਪਰਵਿੰਦਰ ਕੌਰ ਨੇ ਤਰਨਤਾਰਨ ਵਿਖੇ ਬਤੌਰ ਐਸਪੀ ਹੈੱਡਕੁਆਰਟਰ ਦਾ ਸੰਭਾਲਿਆ ਕਾਰਜਭਾਰ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਭਿੱਖੀਵਿੰਡ ਅੰਮ੍ਰਿਤਸਰ ਰੋਡ ਨੇੜੇ ਸਿੰਘਪੁਰਾ ਛਾਉਣੀ ਵਿਖੇ ਇੱਕ ਭਿਆਨਕ ਸੜਕ ਹਾਦਸੇ ਦੌਰਾਨ ਨਵਵਿਆਹੇ ਜੋੜੇ ਦੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਮ੍ਰਿਤਕ ਅਰਸ਼ਦੀਪ ਸਿੰਘ ਅਤੇ ਉਸ ਦੀ ਪਤਨੀ ਕਾਜਲ ਦਾ 6 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ ਅਤੇ ਅੰਮ੍ਰਿਤਸਰ ਰੋਡ ਵਿਖੇ ਆਪਸ ਵਿੱਚ ਦੋ ਮੋਟਰਸਾਈਕਲ ਟਕਰਾਉਣ ਨਾਲ ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਦੂਸਰੀ ਸਾਈਡ ਤੇ ਜਸਪਾਲ ਸਿੰਘ ਪੁੱਤਰ ਨਰਿੰਦਰ ਸਿੰਘ ਵਾਸੀ ਸਿੰਘਪੁਰਾ, ਜੋ ਦੂਸਰੇ ਮੋਟਰਸਾਈਕਲ ਤੇ ਸੀ, ਨੂੰ ਹਸਪੀਟਲ ਵਿਖੇ ਦਾਖਲ ਕਰਵਾਇਆ ਗਿਆ ਹੈ ਅਤੇ ਉਹਨਾਂ ਦੀ ਹਾਲਤ ਵੀ ਗੰਭੀਰ ਦੱਸੀ ਜਾ ਰਹੀ ਹੈ।
ਇਹ ਜੀ ਪੱਧਰੀ ਦੇ ਰਹਿਣ ਵਾਲੇ ਜੀ।
ਕਿੱਦਾਂ ਕੀ ਗੱਲਬਾਤ ਹੋਈ ਆ?
ਇਹਨਾਂ ਦਾ ਜੀ ਐਕਸੀਡੈਂਟ ਹੋਇਆ ਜੀ।
ਕਿਹੜੀ ਜਗ੍ਹਾ?
ਇਹ ਸਿੰਘਪੁਰੇ ਹੋਇਆ ਜੀ।
ਅੱਛਾ ਜੀ, ਤੇ ਕੋਈ ਪਤਾ ਲੱਗਾ ਕਿੰਨੇ ਕੁ ਵਜੇ ਦੇ ਕਰੀਬ ਦੀ ਗੱਲ ਆ?
ਇਹ ਜੀ ਇਸ ਗੱਲ ਨੂੰ ਅੱਧਾ ਘੰਟਾ ਪੌਣਾ ਘੰਟਾ ਹੋ ਗਿਆ ਜੀ।
ਅੱਛਾ ਜੀ, ਤੇ ਡੈਥ ਜਿਹੜੀ ਇਹਨਾਂ ਦੀ ਮੌਕੇ ਤੇ ਹੋ ਗਈ ਆ?
ਮੌਕੇ ਤੇ ਹੋ ਗਈ ਜੀ।
ਮੀਆਂ ਬੀਬੀ ਦੀ ਪਹਿਚਾਣ ਕੀ ਹੋਈ ਆ?
ਇਹ ਜੀ ਆਪਣੇ ਅਰਸ਼ਦੀਪ ਸਿੰਘ ਆ ਇਹ ਮੁੰਡੇ ਦੇ ਨਾਂ ਤੇ ਕੁੜੀ ਦੇ ਨਾਂ ਹੈਗਾ ਜੀ ਕਾਜਲ।
ਤੇ ਇਹ ਐਕਸੀਡੈਂਟ ਜਿਹਦੇ ਨਾਲ ਹੋਇਆ ਉਹ ਸੈਕੰਡ ਪਰਸਨ?
ਉਹ ਜਿਹੜਾ ਮੋਟਰਸਾਈਕਲ ਵਾਲੇ ਆ ਜੀ, ਉਹ ਉਹਨਾਂ ਦਾ ਵੀ ਜ਼ਿਆਦਾ ਮਾੜੀ ਹਾਲਤ ਆ, ਉਹ ਆਨੰਦ ਹਸਪਤਾਲ ਜਿਹੜਾ ਵਾ ਜੀ ਐਡਮਿਟ ਆ।
ਠੀਕ ਹੈ ਜੀ, ਹੁਣ
ਉਹ ਸਿੰਘਪੁਰ ਤੋਂ ਰਹਿਣ ਵਾਲੇ ਜੀ।
ਹੁਣ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ?
ਕਾਰਵਾਈ ਜਿੱਦਾਂ ਵੀ ਹੋਊਗਾ ਉਹਨਾਂ ਦੇ ਬਿਆਨ ਲਿਖਾਂਗੇ, ਬਿਆਨ ਲਿਖ ਕੇ ਜੋ ਵੀ ਬਣਦੀ ਕਾਰਵਾਈ ਹੈ ਕਰਾਂਗੇ।
ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਬੜਾ ਹਨੂਮਾਨ ਮੰਦਿਰ ਵਿਖੇ ਅਯੋਧਿਆ ਵਿੱਚ ਰਾਮਲਲਾ ਦੇ ਪ੍ਰਾਣ ਪ੍ਰਤਿਸ਼ਠਾ ਦੀ ਸਥਾਪਨਾ ਉਪਲਕਸ਼ ਵਿੱਚ ਰਾਮ ਸੇਵਾ ਪਰਿਵਾਰ ਅਤੇ ਸ਼੍ਰੀ ਦੁਰਗਿਆਣਾ ਤੀਰਥ ਦੇ ਸਹਿਯੋਗ ਨਾਲ ਬੜਾ ਹਨੂਮਾਨ ਵਿਗ੍ਰਹਿ ਦਾ ਪੰਚਮੇਵ ਨਾਲ ਸ਼ਿੰਗਾਰ ਕੀਤਾ ਗਿਆ। ਇਸ ਮੌਕੇ ਪ੍ਰਸਿੱਧ ਭਜਨ ਮੰਡਲੀਆਂ ਵੱਲੋਂ ਸਤਕੀਰਤਨ ਕੀਤਾ ਗਿਆ ਅਤੇ ਲੰਗਰ ਭੰਡਾਰਾ ਲਗਾਇਆ ਗਿਆ।
ਇਸ ਮੌਕੇ ਸਾਂਸਦ ਗੁਰਜੀਤ ਸਿੰਘ ਔਜਲਾ, ਡੀਐਸਪੀ ਪ੍ਰਵੇਸ਼ ਚੋਪੜਾ, ਡੀਐਸਪੀ ਸੰਜੀਵ ਕੁਮਾਰ, ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀ ਕਾਂਤਾ ਚਾਵਲਾ, ਸਮਾਜ ਸੇਵੀ ਸੁਰਭੀ ਵਰਮਾ, ਬੜਾ ਹਨੂਮਾਨ ਮੰਦਿਰ ਦੇ ਚੇਅਰਮੈਨ ਡਾਕਟਰ ਰਾਕੇਸ਼ ਸ਼ਰਮਾ, ਅਨਿਲ ਵਰਮਾਨੀ, ਪ੍ਰਿੰਸ ਕੁਮਾਰ, ਰਾਜੇਸ਼ ਕੁਮਾਰ ਬੰਟੂ ਸਮੇਤ ਕਈ ਲੋਕ ਹਾਜ਼ਰ ਸਨ। ਐਸਪੀ ਹੈੱਡਕੁਆਰਟਰ ਪਲਵਿੰਦਰ ਕੌਰ ਨੇ ਤਰਨਤਾਰਨ ਵਿਖੇ ਅਹੁਦਾ ਸੰਭਾਲਿਆ ਅਤੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗੁਰੂ ਨਗਰੀ ਤਰਨਤਾਰਨ ਵਿਖੇ ਸੇਵਾ ਕਰਨ ਦਾ ਮੌਕਾ ਮਿਲਿਆ ਹੈ, ਜਿਸ ਨੂੰ ਉਹ ਤਨਦੇਹੀ ਨਾਲ ਨਿਭਾਉਣਗੇ ਅਤੇ ਸ਼ਹਿਰ ਨੂੰ ਕ੍ਰਾਈਮ ਮੁਕਤ ਕੀਤਾ ਜਾਵੇਗਾ।
ਹਾਂਜੀ, ਮੈਂ ਪਰਵਿੰਦਰ ਕੌਰ, ਐਸਪੀ ਹੈੱਡਕੁਆਰਟਰ ਜੁਆਇਨ ਕੀਤਾ ਹੈ ਤਰਨਤਾਰਨ ਦੇ ਵਿੱਚ ਰੀਸੈਂਟਲੀ। ਸ਼ਹਿਰ ਵਾਸੀਆਂ ਵਾਸਤੇ ਮੈਂ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਮੈਂ ਇੱਥੇ ਜੁਆਇਨ ਕੀਤਾ ਹੈ ਔਰ ਸ਼ਹਿਰ ਵਾਸੀਆਂ ਦੀ ਸੇਵਾ ਦੇ ਵਿੱਚ ਅਸੀਂ ਨਿਰੰਤਰ ਕੰਮ ਕਰਦੇ ਰਵਾਂਗੇ ਔਰ ਜਿਹੜੇ ਮਾੜੇ ਅਨਸਰ ਨੇ, ਉਹਨਾਂ ਨੂੰ ਵੀ ਮੇਰਾ ਇਹ ਸੰਦੇਸ਼ ਹੈ ਕਿ ਆਪਣਾ ਸ਼ਹਿਰ ਦੇ ਵਿੱਚ ਸੁੱਖ ਸ਼ਾਂਤੀ ਬਣਾਏ ਰੱਖਣ, ਮਾੜੀਆਂ ਆਦਤਾਂ, ਮਾੜੇ ਕੰਮਾਂ ਤੋਂ ਪਿੱਛੇ ਹੋਣ ਔਰ ਜਿਹੜਾ ਵੀ ਕੋਈ ਗਲਤ ਕੰਮ ਕਰੇਗਾ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਏਗਾ। ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਸਾਡੇ ਸ਼ਹਿਰ 'ਚ ਹੋ ਰਹੀਆਂ ਨੇ, ਆਲਰੇਡੀ ਹੀ ਮੈਂ ਚੈੱਕ ਕੀਤਾ ਹੈ, ਕਾਫੀ ਟਰੇਸ ਵੀ ਹੋਈਆਂ ਨੇ। ਹੋਰ ਅੱਗੇ ਵੀ ਕੋਸ਼ਿਸ਼ ਇਹੀ ਰਹੇਗੀ ਕਿ ਇਹਨਾਂ ਨੂੰ ਜਲਦ ਤੋਂ ਜਲਦ ਸਾਰਿਆਂ ਨੂੰ ਟਰੇਸ ਕੀਤਾ ਜਾਵੇ ਤੇ ਲੋਕਾਂ ਨੂੰ ਇਨਸਾਫ ਦਿਵਾਇਆ ਜਾਵੇ। ਨਸ਼ਾ ਤਸਕਰਾਂ ਨੂੰ ਦੇਖੋ ਜੀ, ਅਪੀਲ ਤਾਂ ਨਹੀਂ, ਨਸ਼ਾ ਤਸਕਰਾਂ ਨੂੰ ਤਾੜਨਾ ਹੀ ਕਰਾਂਗੇ ਕਿ ਜਿਹੜਾ ਵੀ ਆਪਣਾ ਇਹ ਮਾੜਾ ਕੰਮ ਹੈ, ਇਹ ਤੋਂ ਪਿੱਛੇ ਹਟਣ ਔਰ ਸਿੱਧੇ ਰਾਹ ਤੇ ਚੱਲਣ, ਆਪਣੀ ਨੇਕ ਕਮਾਈ ਕਰਨ, ਕਿਰਤ ਕਰਨ ਔਰ ਸਹੀ ਰਾਹ ਤੇ ਜਾਣ।
Fastway ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸ਼ਰਾਰਤੀ ਅਨਸਰਾਂ ਨੂੰ ਬਖਸ਼ਿਆ ਨਹੀਂ ਜਾਏਗਾ, ਕੋਈ ਵੀ ਗਲਤ ਕੰਮ ਤਰਨਤਾਰਨ ਦੇ ਵਿੱਚ ਨਹੀਂ ਹੋਣ ਦਿੱਤਾ ਜਾਏਗਾ। ਲੁੱਟਾਂ ਖੋਹਾਂ ਜੋ ਕਿ ਕਰ ਰਹੇ ਹਨ, ਉਹਨਾਂ ਨੂੰ ਵੀ ਵਾਰਨਿੰਗ ਦਿੱਤੀ ਹੈ ਕਿ ਉਹ ਸੁਧਰ ਜਾਣ, ਨਹੀਂ ਤਾਂ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਏਗੀ। ਕੈਮਰਾਮੈਨ ਵਿਕਰਮ ਸਹਿਲ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, Fastway ਨਿਊਜ਼, ਤਰਨਤਾਰਨ।
ਬੀਤੇ ਦਿਨੀ ਫਰਜ਼ੀ ਆਈਐਫਐਸ ਅਧਿਕਾਰੀ ਬਣ ਕੇ ਪਲਾਟ ਦੀ ਜਾਅਲੀ ਰਜਿਸਟਰੀ ਕਰਵਾਉਣ ਦੀ ਜਾਂਚ ਵਿੱਚ ਐਸਡੀਐਮ ਅੰਮ੍ਰਿਤਸਰ 2 ਦੀ ਜਾਂਚ ਅਨੁਸਾਰ ਨੰਬਰਦਾਰ ਰੁਪਿੰਦਰ ਕੌਰ ਨੂੰ ਸ਼ਾਮਿਲ ਪਾਇਆ ਗਿਆ। ਇਸ ਸੰਬੰਧੀ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਨੇ ਕਿਹਾ ਕਿ ਜਾਅਲੀ ਰਜਿਸਟਰੀਆਂ ਕਰਵਾਉਣ ਵਾਲੇ ਨਾਮੀ ਵਿਅਕਤੀਆਂ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ। ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ Fastway ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ Fastway ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ Fastway ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ।
ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਨਗਰ ਨਿਗਮ ਦੇ ਨਵ ਨਿਯੁਕਤ ਕਮਿਸ਼ਨਰ ਹਰਪ੍ਰੀਤ ਸਿੰਘ ਨੂੰ ਚੀਫ ਸੈਨੇਟਰੀ ਇੰਸਪੈਕਟਰ ਅਤੇ ਚੀਫ ਇੰਸਪੈਕਟਰ ਐਸੋਸੀਏਸ਼ਨ ਵੱਲੋਂ ਪ੍ਰਧਾਨ ਵਿਜੇ ਗਿੱਲ ਦੀ ਅਗਵਾਈ ਵਿੱਚ ਸਨਮਾਨਿਤ ਕੀਤਾ ਗਿਆ। ਇਸ ਮੌਕੇ ਜਨਰਲ ਸੈਕਟਰੀ ਰਵਿੰਦਰ ਕੁਮਾਰ, ਰਕੇਸ਼ ਮਰਵਾਹਾ, ਤਜਿੰਦਰ ਕੁਮਾਰ, ਹਰਿੰਦਰਪਾਲ, ਗਣੇਸ਼ ਕੁਮਾਰ, ਅਸ਼ੋਕ ਕੁਮਾਰ ਅਤੇ ਸੁਪਰਿੰਟੈਂਡੈਂਟ ਨੀਰਜ ਭੰਡਾਰੀ ਸਮੇਤ ਸੁਸਾਇਟੀ ਦੇ ਸਾਰੇ ਮੈਂਬਰ ਮੌਜੂਦ ਸਨ। ਅੰਮ੍ਰਿਤਸਰ ਸ਼ਹਿਰ ਵਿੱਚ ਅੱਜਕੱਲ੍ਹ ਟੂਰਿਸਟ ਕਾਫੀ ਦੇਖਣ ਨੂੰ ਮਿਲ ਰਿਹਾ ਹੈ। ਹਰ ਪਾਸੇ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਂਦਾ ਹੈ ਅਤੇ ਪ੍ਰਸ਼ਾਸਨ ਦੇ ਵੱਖ-ਵੱਖ ਮਹਿਕਮੇ ਆਪਣਾ ਕੰਮ ਵਧੀਆ ਢੰਗ ਨਾਲ ਨਿਭਾ ਰਹੇ ਹਨ। ਅੰਮ੍ਰਿਤਸਰ ਦਾ ਰੇਲਵੇ ਸਟੇਸ਼ਨ ਵੀ ਪਿੱਛੇ ਨਹੀਂ ਹੈ ਅਤੇ ਸਾਫ਼ ਸਫਾਈ ਦੇ ਮਾਮਲੇ ਵਿੱਚ ਸਟਾਫ ਪੂਰਾ ਧਿਆਨ ਰੱਖ ਰਿਹਾ ਹੈ। ਵੇਖਣ ਵਿੱਚ ਆਇਆ ਕਿ ਸਟੇਸ਼ਨ ਦੇ ਪਲੇਟਫਾਰਮ ਤੇ ਸਾਫ਼ ਸਫਾਈ ਦਾ ਕੰਮ ਚੱਲ ਰਿਹਾ ਸੀ ਅਤੇ ਯਾਤਰੀ ਖੁਸ਼ ਸਨ। ਸਾਫ਼ ਸਫਾਈ ਦੇ ਮਹਿਕਮੇ ਤੋਂ ਇੱਕ ਸਟਾਫ ਮੈਂਬਰ ਨੇ ਚੱਲ ਰਹੇ ਕੰਮ ਬਾਰੇ ਦੱਸਿਆ।
हमारे पास इम्पोर्टेड मशीनें हैं साफ़ सफाई के लिए और हम लोग इसलिए रहते हैं कि साफ़ सफाई अच्छी हो और किसी भी पैसेंजर को कोई दिक्कत ना हो। हाँ, ये हमारे पास इम्पोर्टेड मशीनें हैं और इससे हम लोग क्लीनिंग करते हैं प्लेटफॉर्मों की और वो धुलाई वाली मशीनें भी हैं, वो भी हम लोग धुलाई करते हैं कि किसी भी पैसेंजर को कोई दिक्कत ना हो, साफ़ सफाई हमेशा मिले। सर, हम तो यही चाहते हैं कि हमने डस्टबिन भी लगाई है, कचरा कोई बाहर मत डाले, डस्टबिन में डाले। हम लोग का यही है कि साफ़ सफाई जितनी रहेगी उतना अच्छा रहेगा।
ਅੰਮ੍ਰਿਤਸਰ ਰੇਲਵੇ ਸਟੇਸ਼ਨ ਨੂੰ ਅਸੀਂ ਪਹਿਲਾਂ ਵੀ ਕਵਰ ਕੀਤਾ ਹੈ, ਖਾਸ ਕਰ ਇੱਥੋਂ ਦੀ ਸਾਫ਼ ਸਫਾਈ ਨੂੰ ਵੇਖਣ ਵਿੱਚ ਆਈ ਜਾਂਦਾ ਔਰ ਜਿਵੇਂ ਤੁਸੀਂ ਸੁਣਿਆ ਕਿ ਇੰਪੋਰਟਡ ਮਸ਼ੀਨਸ ਇਹਨਾਂ ਕੋਲ ਨੇ ਔਰ ਮੈਨ ਪਾਵਰ ਕਾਫੀ ਹੈਗੀ ਹੈ ਔਰ ਕੋਸ਼ਿਸ਼ ਇਹਨਾਂ ਦੀ ਇਹ ਰਹਿੰਦੀ ਹੈ ਕਿ ਹਰ ਵੇਲੇ ਪਲੇਟਫਾਰਮ ਜਿਹੜੇ ਨੇ ਨੀਟ ਐਂਡ ਕਲੀਨ ਰਹਿਣ। ਟੂਰਿਸਟ ਦਾ ਇਨਫਲੋ ਬਹੁਤ ਜ਼ਿਆਦਾ ਹੈਗਾ ਹੈ ਔਰ ਜਿਵੇਂ ਗੱਡੀਆਂ ਭਰੀਆਂ ਆਉਂਦੀਆਂ ਨੇ, ਇਸ ਵੇਲੇ ਜੋ ਗੱਡੀਆਂ ਆਉਣਗੀਆਂ ਉਹਨਾਂ ਨੂੰ ਪਲੇਟਫਾਰਮ ਕੰਪਲੀਟਲੀ ਸਾਫ਼ ਮਿਲੇ ਤੇ ਪੈਸੇਂਜਰ ਨੂੰ ਖੁਸ਼ੀ ਹੁੰਦੀ ਹੈ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, ਫਾਸਟਵੇ ਨਿਊਜ਼, ਅੰਮ੍ਰਿਤਸਰ।
ਨਵਨਿਯੁਕਤ ਕਮਿਸ਼ਨਰ ਹਰਪ੍ਰੀਤ ਸਿੰਘ ਨੇ ਨਗਰ ਨਿਗਮ ਅੰਮ੍ਰਿਤਸਰ ਦੇ ਸਾਰੇ ਵਿਭਾਗਾਂ ਦੇ ਕੰਮਕਾਜ ਦਾ ਜਾਇਜ਼ਾ ਲੈਣ ਲਈ ਸਮੂਹ ਵਿਭਾਗਾਂ ਦੇ ਮੁਖੀਆਂ ਅਤੇ ਸੈਕਸ਼ਨ ਮੁਖੀਆਂ ਨਾਲ ਮੀਟਿੰਗ ਕੀਤੀ। ਅੰਮ੍ਰਿਤਸਰ ਸਮਾਰਟ ਸਿਟੀ ਲਿਮਟਿਡ ਅਤੇ ਨਗਰ ਨਿਗਮ ਅੰਮ੍ਰਿਤਸਰ ਦੇ ਚੱਲ ਰਹੇ ਅਤੇ ਮੁਕੰਮਲ ਹੋਏ ਸਾਰੇ ਪ੍ਰੋਜੈਕਟਾਂ ਦੀ ਪੇਸ਼ਕਾਰੀ ਦਿੱਤੀ ਗਈ। ਉਹਨਾਂ ਸਾਰੇ ਚੱਲ ਰਹੇ ਵਿਕਾਸ ਕਾਰਜਾਂ ਨੂੰ ਸਮੇਂ ਸਿਰ ਮੁਕੰਮਲ ਕਰਨ ਦੀ ਹਦਾਇਤ ਵੀ ਕੀਤੀ। BNI protector chapter ਦੀ ਹਫ਼ਤਾਵਾਰੀ ਮੀਟਿੰਗ ਹੋਟਲ ITC fortune ਵਿਖੇ ਸਪੋਰਟ ਡਾਇਰੈਕਟਰ ਅਮਿਤ ਸ਼ਰਮਾ ਅਤੇ ਪ੍ਰੈਜ਼ੀਡੈਂਟ ਰਮਨੀਕ ਮਹਾਜਨ ਦੀ ਅਗਵਾਈ ਹੇਠ ਆਯੋਜਿਤ ਕੀਤੀ ਗਈ। ਇਸ ਮੌਕੇ ਵਪਾਰ ਨੂੰ ਅੱਗੇ ਵਧਾਉਣ ਲਈ ਆਪਸ ਵਿੱਚ ਵਿਚਾਰ ਵਟਾਂਦਰਾ ਕੀਤਾ ਗਿਆ। ਬਿਜ਼ਨਸ ਨੈਟਵਰਕਿੰਗ ਨੂੰ ਵਧਾਉਣ ਸੰਬੰਧੀ ਬਿਜ਼ਨਸ ਓਨਰਸ ਨੂੰ ਜਾਗਰੂਕ ਕੀਤਾ ਗਿਆ। ਇੰਡੀਅਨ ਮਾਰਬਲ ਹਾਊਸ ਤੋਂ ਕ੍ਰਿਸ਼ਨਮ ਵਾਹੀ ਨੇ ਪ੍ਰੈਜੈਂਟੇਸ਼ਨ ਦਿੱਤੀ। ਸਾਰੇ ਮੈਂਬਰ ਮੌਜੂਦ ਸਨ।
Myself is Ramneek Mahajan, President, Protector Chapter, and this is one of the best chapter of Amritsar. BNI is it's basically a business platform where we generate referrals for our referral partners, and which in turn Bring business to everyone. And recently we have inducted almost 10 new members, and we would like to request most of the people who have not joined business, I would assure them this is the best platform they can like join.
मेरा नाम कृष्णम वाही है। मैं अमृतसर मार्बल हाउस को रिप्रेजेंट करता हूँ बीएनआई में। हमारी फर्म को प्रोफेसर मार्बल के नाम से भी जाना जाता है। तो बीएनआई बेसिकली एक रेफरल ऑर्गेनाइजेशन है और यहाँ से हम सारे अमृतसर के टॉप बिजनेसमैन इकट्ठे मिलके बिजनेस करते हैं, एक दूसरे को रेफरल्स देते हैं। सो आज मेरी फीचर प्रेजेंटेशन थी जिसमें मैंने अपने बिजनेस के बारे में सबको समझाया एंड अपने प्रोडक्ट्स के बारे में सबको बताया एंड मेरे को काफ़ी रेफरल्स मिले हैं आज and hoping to convert them into business. और उसके अलावा आज एक अनाउंसमेंट भी करना चाहता हूँ मैं यहाँ पे कि हम Amritsar marble house, professor marble, we are opening a new showroom. Amritsar का सबसे बड़ा मार्बल का शोरूम होने वाला है and soon we are going to
Smart city project ਦੇ ਤਹਿਤ ਅੰਮ੍ਰਿਤਸਰ ਸ਼ਹਿਰ ਨੂੰ ਸੋਹਣਾ ਬਣਾਇਆ ਜਾ ਰਿਹਾ ਹੈ। ਨਗਰ ਨਿਗਮ ਅੰਮ੍ਰਿਤਸਰ ਵੱਲੋਂ ਇੱਕ ਵਧੀਆ ਉਪਰਾਲਾ ਹੈ ਅਤੇ ਸ਼ਹਿਰ ਵਾਸੀ ਇਸ ਨੂੰ ਪਸੰਦ ਕਰ ਰਹੇ ਹਨ। ਕਈ ਥਾਵਾਂ ਤੇ ਨਵੇਂ ਕੰਮ ਕੀਤੇ ਗਏ, ਪਰ ਸਾਂਭ ਸੰਭਾਲ ਨਹੀਂ ਹੋ ਸਕੀ। ਅਸੀਂ ਗੱਲ ਕਰ ਰਹੇ ਹਾਂ ਜੀਟੀ ਰੋਡ ਤੇ ਤਾਰਾਂ ਵਾਲਾ ਪੁਲ ਤੋਂ ਸ਼ਹਿਰ ਵੱਲ ਜਾਂਦੀ ਸੜਕ ਦੀ, ਜਿੱਥੇ ਫੁੱਲ ਪੌਦੇ ਲਗਾਉਣ ਵਾਸਤੇ ਗ੍ਰੈਨਾਈਟ ਪੱਥਰ ਦੇ ਵੱਡੇ ਗਮਲੇ ਬਣਾਏ ਗਏ ਹਨ, ਜੋ ਕਿ ਮਹਿਕਮੇ ਵੱਲੋਂ ਅਣਦੇਖੇ ਕੀਤੇ ਗਏ ਹਨ ਅਤੇ ਮਾੜੀ ਹਾਲਤ ਵਿੱਚ ਹਨ। ਸਮਾਰਟ ਸਿਟੀ ਪ੍ਰੋਜੈਕਟ ਕੀਤੇ ਹੋਏ ਕੰਮਾਂ ਦੀ ਸਾਂਭ ਸੰਭਾਲ ਵੀ ਕਰੇ ਤਾਂ ਜੋ ਸ਼ਹਿਰ ਨੂੰ ਇੱਕ ਵਧੀਆ ਰੂਪ ਦਿੱਤਾ ਜਾ ਸਕੇ।
ਇਸ ਵੇਲੇ ਅਸੀਂ ਖੜ੍ਹੇ ਹਾਂ ਤਾਰਾਂ ਵਾਲੇ ਪੁਲ ਦੇ ਕੋਲ, ਜਿਹੜਾ ਰਸਤਾ ਸ਼ਹਿਰ ਵੱਲ ਜਾਂਦਾ ਹੈ। ਵੇਖਣ ਵਿੱਚ ਆਇਆ ਹੈ ਕਿ ਇੱਥੇ ਸਮਾਰਟ ਸਿਟੀ ਪ੍ਰੋਜੈਕਟ ਦੇ ਹੇਠ ਇਹ ਕੁਝ ਪੌਟਸ ਵਗੈਰਾ ਬਣਾਏ ਗਏ ਸੀ, ਜਿਹਦੇ ਕਿ ਗ੍ਰੇਨਾਈਟ ਲੱਗੀ ਹੋਈ ਹੈ, ਲੇਕਿਨ ਵੈਜੀਟੇਸ਼ਨ ਤੁਸੀਂ ਵੇਖ ਰਹੇ ਹੋ, ਫਲਾਵਰਸ ਨਹੀਂ ਲੇਕਿਨ ਜੰਗਲੀ ਹੈ। ਸਮਾਰਟ ਸਿਟੀ ਪ੍ਰੋਜੈਕਟ ਦੇ ਹੇਠ ਜਿਹੜੇ ਵੀ ਕੰਮ ਹੁੰਦੇ ਪਏ ਨੇ, ਉਹ ਕੌਣ ਦੇਖਦਾ ਹੈ, ਕੌਣ ਉਹਨੂੰ ਮੇਨਟੇਨ ਕਰਦਾ ਹੈ? ਕਿਉਂਕਿ ਜੋ ਵੀ ਕੰਮ ਉਹ ਕਰਕੇ ਜਾ ਚੁੱਕੇ ਹੈ, ਉਸ ਤੋਂ ਬਾਅਦ ਉਹ ਖਰਾਬ ਹੀ ਹੋਇਆ ਹੈ। ਕੋਈ ਮੇਨਟੇਨੈਂਸ ਨਹੀਂ ਉਸ ਕੰਮ ਦੀ। ਅਸੀਂ ਕਈ ਜਗ੍ਹਾ ਰੇਲਿੰਗਸ ਦਿਖਾਈਆਂ ਕਿ ਰੇਲਿੰਗਸ ਗਾਇਬ ਹੋ ਗਈਆਂ, ਇੱਥੋਂ ਗ੍ਰੇਨਾਈਟ ਔਰ ਪੱਥਰ ਵੀ ਗਾਇਬ ਹੋ ਗਿਆ। ਵੇਖੇ ਡਿਪਾਰਟਮੈਂਟ ਇਸ ਚੀਜ਼ ਨੂੰ ਕਿ ਅਗਲਾ ਕੰਮ ਜਿਹੜਾ ਕਰਦੇ ਆ, ਉਹ ਪਿਛਲਾ ਮੇਨਟੇਨ ਹੋ ਰਿਹਾ ਹੈ, ਨਾਲ ਨਾਲ ਉਸ ਚੀਜ਼ ਨੂੰ ਵੀ ਦੇਖਦੇ ਜਾਣ। ਵਧੀਆ ਪ੍ਰੋਜੈਕਟਸ ਹੈਗੇ ਆ ਇਹਨਾਂ ਦੇ, ਸਿਟੀ ਨੂੰ ਨੀਟ ਐਂਡ ਕਲੀਨ ਕਰਦੇ ਪਏ ਆ, ਬਟ ਉਹ ਕੀ ਕਿ ਜੋ ਕੰਮ ਕਰਦੇ ਆ, ਉਹ ਕੰਮ ਇਨਕੰਪਲੀਟ ਰਹਿ ਜਾਂਦਾ ਹੈ ਜਾਂ ਖਰਾਬ ਹੋ ਜਾਂਦਾ ਹੈ। ਕੈਮਰਾ ਪਰਸਨ ਵਿਜੇ ਨਾਲ ਜੇਪੀ ਸਿੰਘ, ਫਾਸਟ ਨਿਊਜ਼, Amritsar.
Fastway ਦਾ ਫਿਲਮੀ ਚੈਨਲ ਨੰਬਰ 240 ਤੇ, ਫਾਸਟਵੇ ਮੂਵੀ ਚੈਨਲ ਨੰਬਰ 241 ਤੇ, ਫਾਸਟਵੇ ਮੈਟਰੋ ਚੈਨਲ ਨੰਬਰ 242 ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ।
Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। CIA staff 3 ਵੱਲੋਂ ਇੱਕ ਵਿਅਕਤੀ ਮਨੋਜ ਕੁਮਾਰ ਨੂੰ ਕਾਬੂ ਕਰਕੇ ਉਸ ਪਾਸੋਂ 110 ਗ੍ਰਾਮ ਹੈਰੋਇਨ ਅਤੇ ਇੱਕ ਐਕਟਿਵਾ ਬਰਾਮਦ ਕੀਤੀ ਗਈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ, ਗੁਰਦੁਆਰਾ ਕੋਠਾ ਸਾਹਿਬ ਵੱਲਾ ਵਿਖੇ ਕਰਵਾਇਆ ਸਮਾਗਮ, ਕਿਸਾਨੀ ਅੰਦੋਲਨ ਦੌਰਾਨ ਸ਼ਹੀਦ ਹੋਈਆਂ ਮਹਿਲਾਵਾਂ ਨੂੰ ਦਿੱਤੀ ਸ਼ਰਧਾਂਜਲੀ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ 5 रुपए से शुरू। Funland in your city, unlimited fun.
तुझे देखा हुआ पागल, पागल, तेरी बॉडी जैसे बादल, बादल। पास आ जाने जा, बन मेरी Yamaha. Let me, let me, let me hit the throttle. Let me make you move. Let me make you move. Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, ਰੇਜ਼ਰ ਮੇਰਾ swag ਹੈ। Let me make you move. Let me make you move. Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, ਰੇਜ਼ਰ ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਕਿਸਾਨੀ ਅੰਦੋਲਨ ਦੌਰਾਨ ਸ਼ਹੀਦ ਹੋਈਆਂ ਮਹਿਲਾਵਾਂ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਤੀਸਰੀ ਬਰਸੀ ਸਮਾਗਮ ਗੁਰਦੁਆਰਾ ਕੋਠਾ ਸਾਹਿਬ ਵੱਲਾ ਵਿਖੇ ਸੁਖਨੀ ਸੇਵਾ ਸੁਸਾਇਟੀ ਦੇ ਪ੍ਰਧਾਨ ਬੀਬੀ ਕੇਵਲ ਕੌਰ ਦੀ ਅਗਵਾਈ ਹੇਠ ਮਨਾਇਆ ਗਿਆ। ਇਸ ਮੌਕੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਉਪਰੰਤ ਕਥਾ ਵਿਚਾਰਾਂ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਜੋਬਨਜੀਤ ਸਿੰਘ, ਮਨਜੀਤ ਕੌਰ, ਭਜਨ ਕੌਰ, ਮਹਿੰਦਰ ਕੌਰ, ਦਲਵੀਰ ਕੌਰ ਸਮੇਤ ਵੱਡੀ ਗਿਣਤੀ ਵਿੱਚ ਮਹਿਲਾਵਾਂ ਹਾਜ਼ਰ ਸਨ।
ਅੱਜ ਜੀ ਕਿਸਾਨ ਅੰਦੋਲਨ ਵਿੱਚ ਜਿਹੜੀਆਂ ਬੀਬੀਆਂ 3 ਸਾਲ ਹੋ ਗਏ ਸ਼ਹੀਦ ਹੋਈਆਂ ਸੀਗੀਆਂ 26 ਜਨਵਰੀ ਵਾਲੇ ਦਿਨ, ਉਹਨਾਂ ਦਾ ਅੱਜ ਸਾਰੇ ਨਗਰ ਨੇ, ਸੁਖਮਨੀ ਸਾਹਿਬ ਸੁਸਾਇਟੀ ਬੀਬੀਆਂ ਨੇ ਸ਼ਹੀਦੀ ਦਿਹਾੜਾ ਮਨਾਇਆ ਜੀ, ਕਿ ਉਹਨਾਂ ਦੀ ਯਾਦ ਨੂੰ ਅਸੀਂ ਸਦਾ ਹੀ ਮਨਾਵਾਂਗੇ। ਉਹ ਸਾਡੀਆਂ ਸਾਥਣਾਂ ਸੀ, ਸਾਡੀਆਂ ਅੱਖਾਂ ਦੇ ਸਾਹਮਣੇ ਉਹਨਾਂ ਸ਼ਹੀਦੀਆਂ ਦਿੱਤੀਆਂ, ਕਿ ਉਹ ਸਾਰਿਆਂ ਵਾਸਤੇ ਸ਼ਹੀਦੀਆਂ ਦਿੱਤੀਆਂ, ਕੋਈ ਆਪਣੇ ਕੰਮ ਕਰਨ ਵਾਸਤੇ ਨਹੀਂ ਸੀ ਗਈਆਂ, ਸਭ ਲਈ ਸ਼ਹੀਦੀਆਂ ਦਿੱਤੀਆਂ। ਉਹਨਾਂ ਦੀਆਂ ਸ਼ਹੀਦੀਆਂ ਯਾਦ ਰਹਿਣਗੀਆਂ। ਸਾਡੀ ਕਿਸਾਨ ਅੰਦੋਲਨ ਨੂੰ ਇੱਕ ਬੇਨਤੀ ਆ ਕਿ ਬੀਬੀਆਂ ਤੇ ਕਿਸਾਨ ਅੰਦੋਲਨ ਵਿੱਚ ਸ਼ਹੀਦ ਹੋ ਗਈਆਂ, ਪਰ ਉਹ ਕਿਸਾਨ ਅੰਦੋਲਨ ਵਾਲੇ ਆਗੂਆਂ ਨੇ ਆਣ ਕੇ ਸਾਡੀ ਬਾਤ ਨਹੀਂ ਪੁੱਛੀ, ਸਾਡਾ ਦਰਦ ਨਹੀਂ ਸੁਣਿਆ ਕਿ ਕਿਵੇਂ ਸ਼ਹੀਦ ਹੋਈਆਂ, ਕਿਵੇਂ ਥੱਲੇ ਆਈਆਂ, ਅੱਗੋਂ ਤੁਹਾਨੂੰ ਕੋਈ ਕਿਵੇਂ ਪ੍ਰੋਬਲਮ ਆ, ਕਿਸ ਤਰ੍ਹਾਂ ਉਹਨਾਂ ਬੀਬੀਆਂ ਦੇ ਪਰਿਵਾਰਾਂ ਦਾ ਦੁੱਖ ਸੁਣਨਾ ਚਾਹੀਦਾ ਸੀ, ਉਹਨਾਂ ਨੂੰ ਸਾਡੇ ਨਗਰ 'ਚ ਆਉਣਾ ਚਾਹੀਦਾ ਸੀਗਾ। ਠੀਕ ਹੈ, ਜੋ ਸਰਕਾਰ ਨੇ ਸਹੂਲਤਾਂ ਦਿੱਤੀਆਂ ਉਹ ਤਾਂ ਮਿਲਣੀਆਂ ਹੀ ਸੀ, ਮਿਲੀਆਂ, ਪਰ ਕੋਈ ਆਣ ਕੇ ਸਾਡਾ ਦਰਦ ਨਹੀਂ ਸੁਣਿਆ। ਜਦੋਂ ਕਿਸਾਨ ਜਿੱਤ ਕੇ ਆਏ ਆ ਇਸ ਕਿਸਾਨ ਅੰਦੋਲਨ ਨੂੰ, ਅਸੀਂ ਅੱਗੋਂ ਜਾ ਕੇ ਗੋਲਡਨ ਗੇਟ 'ਤੇ ਉਹਨਾਂ ਦਾ ਸਤਿਕਾਰ ਕੀਤਾ ਜੀ। ਉਹਨਾਂ ਦੀ ਇੱਕ ਇੱਕ ਗੱਡੀ ਵਿੱਚ ਇੱਕ ਇੱਕ ਆਗੂ ਨੂੰ ਲੈਟਰ ਪੈਡ ਦੇ ਕੇ ਆਈਆਂ ਕਿ ਸ਼ਹੀਦੀ 26 ਜਨਵਰੀ ਨੂੰ ਆ, ਕੁਝ ਦਿਨ ਬਾਅਦ 'ਚ, ਤੇ ਤੁਸੀਂ ਸਾਰੇ ਉੱਥੇ ਆਣ ਕੇ ਹਾਜ਼ਰੀ ਭਰਿਓ, ਨਾਲੇ ਪਰਿਵਾਰਾਂ ਦਾ ਹੌਸਲਾ ਵਧੂਗਾ ਕਿ ਠੀਕ ਜੀ ਸਾਡੇ ਬਦਲੇ ਕਿਸਾਨ ਆਏ, ਸ਼ਹੀਦ ਬੀਬੀਆਂ ਬਦਲੇ। ਤੇ ਪਰ ਕੋਈ ਕਿਸਾਨ ਨੇ, ਸਿਰਫ ਅੱਜ ਇੱਕ ਕਿਸਾਨ ਆਇਆ ਕਿ ਉਹਨੇ ਪਤਾ ਨਹੀਂ ਉਹਨੂੰ ਵੀ ਮਲਕੀਤ ਸਿੰਘ ਜੀ ਲੈ ਕੇ ਆਏ ਆ, ਤੇ ਉਸ ਤੋਂ ਬਾਅਦ ਕੋਈ ਕਿਸਾਨ ਨਹੀਂ ਆਇਆ। ਕਿਸਾਨਾਂ ਨੂੰ ਆਪਣੀਆਂ ਵੋਟਾਂ ਦੀ ਪੈ ਗਈ ਜੀ, ਇਲੈਕਸ਼ਨ ਦੀ ਪੈ ਗਈ। ਉਹਨਾਂ ਨੂੰ ਇਹ ਨਹੀਂ ਪਈ ਕਿ ਪਿੰਡਾਂ 'ਚ ਜਾਈਏ, ਵੇਖੀਏ ਕਿਹੜੇ ਕਿਹੜੇ ਪਰਿਵਾਰਾਂ ਦੇ ਵੀਰ ਜਾਂ ਬੀਬੀਆਂ ਸ਼ਹੀਦ ਹੋਈਆਂ।
ਗੁਰਦੁਆਰਾ ਕੋਠਾ ਸਾਹਿਬ ਵੱਲਾ ਵਿਖੇ ਇੱਕ ਧਾਰਮਿਕ ਸਮਾਗਮ ਕੀਤਾ ਗਿਆ ਸੁਖਮਨੀ ਸੇਵਾ ਸੁਸਾਇਟੀ ਵੱਲੋਂ। ਕਿਸਾਨੀ ਅੰਦੋਲਨ ਵਿੱਚ ਜੋ ਸ਼ਹੀਦ ਹੋਈਆਂ ਬੀਬੀਆਂ ਸੀ, ਉਹਨਾਂ ਨੂੰ ਅੱਜ ਯਾਦ ਕੀਤਾ ਗਿਆ। ਇਸ ਮੌਕੇ ਸੁਖਮਨੀ ਸੇਵਾ ਸੁਸਾਇਟੀ ਦੇ ਪ੍ਰਧਾਨ ਬੀਬੀ ਕੇਵਲ ਨੇ ਆਖਿਆ ਕਿ ਜੋ ਬੀਬੀਆਂ ਸ਼ਹੀਦ ਹੋਈਆਂ ਸਨ, ਉਹ ਕਿਸਾਨੀ ਅੰਦੋਲਨ ਦੌਰਾਨ ਸ਼ਹੀਦ ਹੋਈਆਂ, ਪਰ ਉਹਨਾਂ ਨੇ ਨਾਲ ਹੀ ਰੋਸ ਜ਼ਾਹਿਰ ਕੀਤਾ ਕਿ ਕਿਸਾਨਾਂ ਨੇ ਉਹਨਾਂ ਦੀ ਕੋਈ ਵੀ ਸਾਰ ਨਹੀਂ ਲਈ। ਉਹਨਾਂ ਨੇ ਆਖਿਆ ਕਿ ਜਿਸ ਲਈ ਉਹਨਾਂ ਨੇ ਅੰਦੋਲਨ ਕੀਤਾ, ਕਿਸਾਨਾਂ ਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। Amritsar fastway khabarnama ਲਈ ਰਕੇਸ਼ ਕੁਮਾਰ।
ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਦੀ ਅਗਵਾਈ ਵਿੱਚ ਨਗਰ ਨਿਗਮ ਦੇ ਨਵ ਨਿਯੁਕਤ ਕਮਿਸ਼ਨਰ ਹਰਪ੍ਰੀਤ ਸਿੰਘ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਨੇ ਆਖਿਆ ਕਿ ਸਫਾਈ ਸੇਵਕਾਂ ਵੱਲੋਂ ਉਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਜਾਵੇਗਾ ਅਤੇ ਮੋਢੇ ਨਾਲ ਮੋਢਾ ਮਿਲਾ ਕੇ ਸ਼ਹਿਰ ਦੀ ਸਫਾਈ ਵਿੱਚ ਕੰਮ ਕੀਤਾ ਜਾਵੇਗਾ। ਇਸ ਮੌਕੇ ਚੇਅਰਮੈਨ ਸੁਰਿੰਦਰ ਟੋਨਾ, ਸਰਪ੍ਰਸਤ ਬਾਊ ਕੇਵਲ, ਅਨਿਲ ਖੋਸਲਾ ਸਮੇਤ ਵੱਡੀ ਗਿਣਤੀ ਵਿੱਚ ਜਥੇਬੰਦੀ ਦੇ ਆਗੂ ਹਾਜ਼ਰ ਸਨ।
ਇਹ ਬੜੀ ਖੁਸ਼ੀ ਦੀ ਗੱਲ ਆ ਵੀ ਜਿਹੜੇ ਆਣ ਕੇ ਕਿਸੇ ਨੇ, ਕਮਿਸ਼ਨਰ ਸਾਹਿਬ ਆਏ ਨੇ ਹਰਪ੍ਰੀਤ ਸਿੰਘ ਜੀ, ਤੇ ਇਹਨਾਂ ਦਾ ਅਸੀਂ ਧੰਨਵਾਦ ਕਰਨ ਗਏ ਆ ਵੀ ਇਹਨਾਂ ਦਾ welcome, ਜਿਹੜਾ ਸਾਡਾ ਕੰਮ ਆ ਵੀ ਮੁਲਾਜ਼ਮਾਂ ਦਾ ਜਿਹੜਾ ਬੌਸ ਆਵੇ ਤੇ ਉਹਦਾ welcome ਕਰਨਾ।
ਅੱਜ ਸਿਰਫ ਵਧਾਈ ਦੇਣ ਗਏ ਆ ਵੀ ਇੱਥੇ ਆਏ ਨੇ ਸਾਡੇ ਸ਼ਹਿਰ ਦੇ ਵਿੱਚ, ਅਸੀਂ ਇਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ।
ਕਮਿਸ਼ਨਰ ਸਾਹਿਬ ਪਹਿਲਾਂ ਕੋਈ ਵੀ ਜਿਹੜਾ ਆਉਂਦਾ ਸੀ, ਆਉਂਦਾ ਹੀ ਨਹੀਂ। ਜੇ ਕੋਈ ਆਉਂਦਾ ਤੇ 2 ਮਹੀਨੇ, 4 ਮਹੀਨੇ ਕੱਟ ਕੇ ਚਲੇ ਗਏ ਨੇ ਰਾਹੁਲ ਜੀ ਵੀ। ਪਰ ਇਹ ਕਮਿਸ਼ਨਰ ਸਾਹਿਬ ਜਿਹੜੇ ਹੁਣ ਆਏ ਨੇ, ਬਹੁਤ ਵਧੀਆ ਗੱਲ ਹੈ। ਜਿਹੜੀ ਕਾਰਪੋਰੇਸ਼ਨ ਉਹ ਲਵਾਰਸ ਹੋਈ ਸੀ, ਅਸੀਂ ਚਾਹੁੰਦੇ ਹਾਂ ਵੀ ਸਾਡੇ ਕਮਿਸ਼ਨਰ ਸਾਹਿਬ ਆਏ ਨੇ ਔਰ ਠੀਕ ਹੈ ਕਿ ਚੰਗਾ ਸੁਭਾਅ ਜਿਹੜਾ 24 ਦਾ ਜਿਹੜਾ ਸਾਲ ਹੈ ਚੰਗਾ ਨਿਕਲੇਗਾ।
ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਇੰਚਾਰਜ ਐਸਆਈ ਦਲਜੀਤ ਸਿੰਘ ਅਤੇ ਉਹਨਾਂ ਦੀ ਟੀਮ ਹੈੱਡ ਕਾਂਸਟੇਬਲ ਸਲਵੰਤ ਸਿੰਘ ਅਤੇ ਕਾਂਸਟੇਬਲ ਲਵਪ੍ਰੀਤ ਕੌਰ ਵੱਲੋਂ Nova Campus for Foreign Language Amritsar ਵਿਖੇ ਟ੍ਰੈਫਿਕ ਸੈਮੀਨਾਰ ਕੀਤਾ ਗਿਆ। ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਦਾ ਪਾਲਣ ਕਰਨ ਸੰਬੰਧੀ ਜਾਗਰੂਕ ਕੀਤਾ ਗਿਆ। ਆਟੋ ਵਰਕਸ਼ਾਪ ਦੇ ਸਮੂਹ ਮੁਲਾਜ਼ਮਾਂ ਨੇ Municipal Corporation Youth Employees Federation ਦੇ ਪ੍ਰਧਾਨ ਆਸ਼ੂ ਨਾਹਰ ਦੀ ਅਗਵਾਈ ਹੇਠ ਨਗਰ ਨਿਗਮ ਦੇ ਨਵ ਨਿਯੁਕਤ ਕਮਿਸ਼ਨਰ ਹਰਪ੍ਰੀਤ ਸਿੰਘ ਨੂੰ ਸਨਮਾਨਿਤ ਕੀਤਾ ਅਤੇ ਹਰ ਲੋੜੀਂਦਾ ਸਹਿਯੋਗ ਦੇਣ ਦਾ ਭਰੋਸਾ ਦਿੱਤਾ। ਇਸ ਮੌਕੇ ਤੇ ਵਰਕਸ਼ਾਪ ਦੇ ਇੰਚਾਰਜ ਡਾਕਟਰ ਰਮਾ, ਚੇਅਰਮੈਨ ਰਾਜਕੁਮਾਰ ਰਾਜੂ, ਰਾਜ ਕਲਿਆਣ ਅਤੇ ਸਾਜਨ ਖੋਸਲਾ ਸਮੇਤ ਕਈ ਮੁਲਾਜ਼ਮ ਮੌਜੂਦ ਸਨ।
ਮੈਂ ਅੰਮ੍ਰਿਤਸਰ ਦੇ ਵਿੱਚ ਪਹਿਲਾਂ ਵੀ ਰਹਿ ਚੁੱਕਿਆ, ਤੁਹਾਨੂੰ ਦੱਸਣਾ ਚਾਹਾਂਗਾ, ਤੇ ਮੈਨੂੰ ਬਹੁਤ ਸਾਰੇ ਜਿਹੜੇ ਇਸ਼ੂਜ਼ ਹੈਗੇ ਨੇ ਉਹ ਮੈਨੂੰ ਪਤਾ ਨੇ, ਬਟ ਉਹ ਐਜ਼ ਏ ਆਊਟਸਾਈਡਰ ਪਤਾ ਨੇ। ਬਹੁਤ ਸਾਰੀਆਂ ਨਿਊਜ਼ ਕਲਿੱਪਿੰਗਸ ਮੈਂ ਰੋਜ਼ ਅਖਬਾਰਾਂ ਦੇ ਵਿੱਚ ਪੜ੍ਹਦਾ। ਬਹੁਤ ਸਾਰੇ ਹੋਰ ਇਸ਼ੂਜ਼ ਹੈਗੇ ਨੇ ਕੂੜੇ ਨੂੰ ਲੈ ਕੇ, ਜਿਹੜਾ ਮੇਜਰ ਇਸ਼ੂ ਹੈ, ਸਾਡੀਆਂ ਹੋਰ ਕਾਫੀ ਮੀਟਿੰਗਸ ਦੇ ਵਿੱਚ ਵੀ ਇਹ ਏਜੰਡਾ ਹਰ ਵਾਰ ਚੁੱਕਿਆ ਜਾਂਦਾ। ਸਮਾਰਟ ਸਿਟੀ ਦੇ ਬਹੁਤ ਸਾਰੇ ਪ੍ਰੋਜੈਕਟਸ ਨੇ ਜਿਹੜੇ ਬਹੁਤ ਮੈਨੂੰ ਅੱਜ ਪਤਾ ਲੱਗਿਆ ਕਿ ਕੰਪਲੀਟ ਹੋ ਚੁੱਕੇ ਨੇ, ਸਿਰਫ ਥੋੜ੍ਹਾ ਥੋੜ੍ਹਾ ਉਹਨਾਂ ਦਾ ਕੰਪੋਨੈਂਟ ਬਾਕੀ ਹੈ। ਤਾਂ ਮੇਰੀ ਜਿਹੜੀ ਪ੍ਰਾਇਓਰਟੀਜ਼ ਨੇ ਇਹੀ ਹੈ ਕਿ ਜੋ ਵੀ ਲੋਕਾਂ ਦੀਆਂ ਸਮੱਸਿਆਵਾਂ ਨੇ ਉਹਨਾਂ ਦਾ ਜਲਦ ਤੋਂ ਜਲਦ ਅਸੀਂ ਉਹਨਾਂ ਦਾ ਨਿਪਟਾਰਾ ਕਰੀਏ ਅਤੇ ਇਸ ਤੋਂ ਇਲਾਵਾ ਜਿੰਨੇ ਵੀ ਸਾਡੇ ਸਰਕਾਰ ਦੇ ਪ੍ਰੋਜੈਕਟ ਨੇ ਜਾਂ ਜਿੰਨੇ ਵੀ ਸਾਡੇ ਪ੍ਰੋਜੈਕਟਸ ਲੋਕਲ ਲੈਵਲ 'ਤੇ ਚੱਲ ਰਹੇ ਨੇ, ਉਹਨਾਂ ਨੂੰ ਅਸੀਂ ਜਲਦੀ ਤੋਂ ਜਲਦੀ ਨੇਪਰੇ ਚਾੜ੍ਹੀਏ ਤਾਂ ਕਿ ਲੋਕਾਂ ਨੂੰ ਇੱਕ ਚੰਗਾ ਐਕਸਪੀਰੀਅੰਸ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਰਹਿਣ ਦਾ ਅਸੀਂ ਪ੍ਰੋਵਾਈਡ ਕਰਾ ਸਕੀਏ।
ਅੱਜ ਆਪਣੀ ਆਟੋ ਵਰਕਸ਼ਾਪ ਯੂਨੀਅਨ ਵੱਲੋਂ ਤੇ ਆਪਣੇ ਮੁਲਾਜ਼ਮਾਂ ਵੱਲੋਂ ਕਮਿਸ਼ਨਰ ਸਾਹਿਬ ਜੀ ਦਾ ਸਵਾਗਤ ਕਰਨ ਵਾਸਤੇ ਆਏ ਹਾਂ ਔਰ ਨਾਲ ਹੀ ਇਹ ਸਾਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ ਕਿ ਸਾਡੇ ਜਿਹੜੇ ਕਮਿਸ਼ਨਰ ਸਾਹਿਬ ਨੇ ਐਜ਼ ਏਡੀਸੀ ਵੀ ਕੰਮ ਕਰ ਚੁੱਕੇ ਹੈ ਇੱਥੇ, ਜਿਹਦੇ ਨਾਲ ਸਾਨੂੰ ਸਾਰੇ ਮੁਲਾਜ਼ਮਾਂ ਨੂੰ ਇਸ ਚੀਜ਼ ਦੀ ਸਹੂਲਤ ਹੋਏਗੀ ਕਿ ਉਹ ਅੰਮ੍ਰਿਤਸਰ ਬਾਰੇ ਸਭ ਕੁਝ ਜਾਣਦੇ।
ਦੇਖੋ ਜੀ, ਅੱਜ ਸਾਡੇ ਮਾਣਯੋਗ ਆਈਏਐਸ ਕਮਿਸ਼ਨਰ ਹਰਪ੍ਰੀਤ ਸਿੰਘ ਜੀ ਨੇ ਕੱਲ੍ਹ ਦਾ ਚਾਰਜ ਸੰਭਾਲਿਆ ਅੰਮ੍ਰਿਤਸਰ ਨਗਰ ਨਿਗਮ ਦਾ। ਅੱਜ ਸਮੂਹ ਆਟੋ ਵਰਕਸ਼ਾਪ ਦੇ ਯੂਨੀਅਨ ਔਰ ਸਮੂਹ ਮੁਲਾਜ਼ਮਾਂ ਵੱਲੋਂ ਅੱਜ ਉਹਨਾਂ ਨਾਲ ਮੂੰਹ ਮਿੱਠਾ ਕਰਾ ਕੇ ਉਹਨਾਂ ਨੂੰ ਵਧਾਈ ਦਿੱਤੀ ਗਈ ਹੈ।
VIEC ਵੱਲੋਂ ਆਸਟ੍ਰੇਲੀਆ ਐਜੂਕੇਸ਼ਨ ਫੇਅਰ ਲਗਾਇਆ ਗਿਆ, ਜਿੱਥੇ ਆਸਟ੍ਰੇਲੀਆ ਦੀਆਂ ਨਾਮਵਰ ਯੂਨੀਵਰਸਿਟੀਆਂ ਦੇ ਨੁਮਾਇੰਦਿਆਂ ਨੇ ਵਿਦਿਆਰਥੀਆਂ ਨੂੰ ਆਸਟ੍ਰੇਲੀਆ ਵਿੱਚ ਪੜ੍ਹਨ ਸੰਬੰਧੀ ਵਿਸਥਾਰਪੂਰਵਕ ਜਾਣਕਾਰੀ ਦਿੱਤੀ। VIEC ਦੇ ਹੈੱਡ ਅਮਿਤ ਸ਼ਰਮਾ ਵੱਲੋਂ ਆਖਿਆ ਗਿਆ ਕਿ ਜੋ ਬੱਚੇ ਵਿਦੇਸ਼ ਵਿੱਚ ਪੜ੍ਹਨ ਦਾ ਸੁਪਨਾ ਸਾਕਾਰ ਕਰਨਾ ਚਾਹੁੰਦੇ ਹਨ, ਉਹ ਉਹਨਾਂ ਨੂੰ ਉਹਨਾਂ ਦੇ ਦਫ਼ਤਰ ਵਿਖੇ ਮਿਲ ਸਕਦੇ ਹਨ।
ਨਮਸਕਾਰ, ਸਤਿ ਸ਼੍ਰੀ ਅਕਾਲ ਅੰਮ੍ਰਿਤਸਰ ਵਾਸੀਓ। ਮੇਰਾ ਨਾਮ ਅਮਿਤ ਸ਼ਰਮਾ ਹੈ, ਮੈਂ Amritsar VIEC ਦਾ ਹੈੱਡ ਹਾਂ ਤੇ ਅੱਜ ਅਸੀਂ ਹੋਟਲ ਹੌਲੀਡੇ ਇਨ ਦੇ ਵਿੱਚ ਆਸਟ੍ਰੇਲੀਅਨ ਐਜੂਕੇਸ਼ਨ ਫੇਅਰ ਲਗਾਇਆ ਹੈ, ਜਿੱਥੇ ਆਸਟ੍ਰੇਲੀਆ ਦੀ ਟੌਪ ਯੂਨੀਵਰਸਿਟੀਜ਼ ਦੇ ਰਿਪਰੈਜ਼ੈਂਟੇਟਿਵਸ ਆਏ ਹੋਏ ਨੇ ਤੇ ਜਿਹੜੇ ਵੀ ਸਟੂਡੈਂਟਸ ਇੱਥੇ ਆ ਰਹੇ ਨੇ, ਜਿਹੜੇ ਆਸਟ੍ਰੇਲੀਆ ਪੜ੍ਹਨਾ ਚਾਹੁੰਦੇ ਨੇ, ਉੱਥੇ ਜਾ ਕੇ ਆਪਣਾ ਕਰੀਅਰ ਜਾਂ ਫਿਊਚਰ ਬਣਾਉਣਾ ਚਾਹੁੰਦੇ ਨੇ, ਉਹਨਾਂ ਵਾਸਤੇ ਇੱਕ ਬਹੁਤ ਵਧੀਆ ਗੋਲਡਨ ਓਪਰਚੁਨਿਟੀ ਹੈ ਕਿ ਉਹ ਯੂਨੀਵਰਸਿਟੀਜ਼ ਆਫੀਸ਼ੀਅਲਸ ਨੂੰ ਡਾਇਰੈਕਟਲੀ ਮਿਲ ਕੇ ਆਪਣੀ ਔਨ the spot assessment ਕਰਵਾ ਕੇ ਇੱਥੇ ਹੀ ਆਫਰ ਲੈਟਰਸ ਜਿਹੜੀਆਂ ਉਹ ਅਪਲਾਈ ਕਰ ਰਹੇ ਨੇ। ਇਹ ਬਹੁਤ ਵਧੀਆ ਮੌਕਾ ਹੈ ਕਿ ਜਿਹੜੇ ਸਟੂਡੈਂਟਸ ਡਿਜ਼ਰਵਿੰਗ ਨੇ, ਉਹਨਾਂ ਨੂੰ ਯੂਨੀਵਰਸਿਟੀਜ਼ ਵਾਲੇ ਇੱਥੇ ਹੀ on the spot scholarships we offer ਕਰ ਰਹੇ ਨੇ। So this is a wonderful opportunity. ਤੇ ਹਲੇ ਇਹ ਪ੍ਰੋਗਰਾਮ ਜਿਹੜਾ ਹੈਗਾ, ਇਹ ਅਸੀਂ ਹਰ ਸਾਲ ਔਰਗਨਾਈਜ਼ ਕਰਦੇ ਹਾਂ, ਐਟਲੀਸਟ ਸਾਲ 'ਚ ਦੋ ਵਾਰੀ, ਤੇ ਬਹੁਤ ਵਧੀਆ ਰਹਿੰਦਾ ਹੈ। ਅੰਮ੍ਰਿਤਸਰ ਦੇ ਵਿੱਚ VIEC ਪਿਛਲੇ 20 ਸਾਲਾਂ ਤੋਂ Australia, Canada, UK, New Zealand, Singapore ਦੇ ਵਿੱਚ ਟੌਪ ਯੂਨੀਵਰਸਿਟੀ 'ਚ ਸਟੂਡੈਂਟਸ ਪਲੇਸ ਕਰ ਰਹੇ ਨੇ ਐਂਡ ਸਾਡੇ ਕਈ ਸਟੂਡੈਂਟਸ ਨੂੰ 100% ਐਂਡ 50% ਸਕਾਲਰਸ਼ਿਪਸ ਵੀ ਮਿਲੀਆਂ। ਤੇ I would request ਕਿ ਜਿਹੜੇ ਵੀ ਸਟੂਡੈਂਟਸ ਨੇ, ਜੇ ਉਹ ਆਪਣਾ ਫਿਊਚਰ ਕਿਸੇ ਵੀ ਟੌਪ ਯੂਨੀਵਰਸਿਟੀ ਦੇ ਵਿੱਚ ਬਣਾਉਣਾ ਚਾਹੁੰਦੇ ਨੇ ਇਨ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ UK, ਉਹ ਸਾਡੇ ਆਫਿਸ ਏ ਬਲਾਕ ਮਾਰਕੀਟ ਦੇ ਵਿੱਚ ਆ ਸਕਦੇ ਨੇ। ਸਾਡਾ ਆਫਿਸ ਉੱਥੋਂ ਪਿਛਲੇ 20 ਸਾਲਾਂ ਤੋਂ ਉੱਥੇ ਹੀ ਹੈ and it is very useful, we can always help them out.
ਜ਼ਿਲ੍ਹਾ ਕਚਹਿਰੀ ਅੰਮ੍ਰਿਤਸਰ ਵਿਖੇ ਮਾਈਕਰੋ ਫਾਈਨੈਂਸ ਕੰਪਨੀਆਂ ਵੱਲੋਂ ਗਰੀਬ ਅਤੇ ਦਲਿਤ ਪਰਿਵਾਰਾਂ ਨੂੰ ਮਾਰੂ ਕਰਜ਼ਿਆਂ ਦੇ ਜਾਲ ਵਿੱਚ ਫਸਾਉਣ ਦੇ ਵਿਰੋਧ ਵਿੱਚ ਵਿਸ਼ਾਲ ਰੈਲੀ ਕੀਤੀ ਗਈ। ਮੰਗ ਕੀਤੀ ਗਈ ਕਿ ਇਹਨਾਂ ਗਰੀਬ ਅਤੇ ਕਰਜ਼ਧਾਰੀਆਂ ਦਾ ਇਹ ਸਾਰਾ ਕਰਜ਼ਾ ਮਾਫ ਕੀਤਾ ਜਾਵੇ। ਇਸ ਮੌਕੇ ਕਾਮਰੇਡ ਬੰਤ ਸਿੰਘ ਬਰਾੜ, ਕੌਂਸਲ ਮੈਂਬਰ ਅਤੇ ਸਾਬਕਾ ਵਿਧਾਇਕ ਕਾਮਰੇਡ ਹਰਦੇਵ ਅਰਸੀ, ਪੰਜਾਬ ਐਟਕ ਦੇ ਡਿਪਟੀ ਜਨਰਲ ਸਕੱਤਰ ਅਮਰਜੀਤ ਸਿੰਘ ਆਸਲ, ਕੁੱਲ ਹਿੰਦ ਕਿਸਾਨ ਸਭਾ ਦੇ ਪੰਜਾਬ ਦੇ ਮੀਤ ਪ੍ਰਧਾਨ ਲਖਬੀਰ ਸਿੰਘ ਨਿਜ਼ਾਮਪੁਰਾ ਸਮੇਤ ਕਈ ਲੋਕ ਹਾਜ਼ਰ ਸਨ।
ਇਹ ਜਿਹੜਾ ਅੱਜ ਦਾ ਵਿਸ਼ਾਲ ਇਕੱਠ ਤੁਸੀਂ ਵੇਖ ਰਹੇ ਹੋ, ਵਿਸ਼ੇਸ਼ ਕਰਕੇ ਔਰਤਾਂ ਦਾ, ਜਿਹੜੀਆਂ ਮਾਈਕਰੋ ਫਾਈਨੈਂਸ ਕੰਪਨੀਆਂ ਜਿਨ੍ਹਾਂ ਨੇ ਸਾਰੇ ਹਿੰਦੁਸਤਾਨ ਦੇ ਵਿੱਚ ਆਪਣਾ ਜਾਲ ਵਿਛਾਇਆ ਹੋਇਆ ਹੈ, ਉਹਨਾਂ ਦੀ ਅੰਨ੍ਹੀ ਲੁੱਟ ਦੇ ਖਿਲਾਫ, ਉਹਨਾਂ ਦੀ ਹਨੇਰਗਰਦੀ ਦੇ ਖਿਲਾਫ, ਉਹਨਾਂ ਵੱਲੋਂ ਕੀਤੀ ਜਾਂਦੀ ਗੁੰਡਾਗਰਦੀ ਦੇ ਖਿਲਾਫ ਇਹ ਅੱਜ ਦੀ ਵਿਸ਼ਾਲ ਰੋਸ ਰੈਲੀ ਹੈ। ਦਸੰਬਰ ਦੇ ਵਿੱਚ ਵੀ ਇਸ ਤਰ੍ਹਾਂ ਦੀ ਰੈਲੀ ਹੋਈ ਸੀ, ਅੱਗੇ ਅਪ੍ਰੈਲ ਦੇ ਵਿੱਚ ਫੇਰ ਕਰਾਂਗੇ। ਇਹ ਸਵਾਲ ਇਕੱਲਾ ਅੰਮ੍ਰਿਤਸਰ ਦਾ ਨਹੀਂ, ਵੈਸੇ ਤਾਂ ਸਾਰੇ ਹਿੰਦੁਸਤਾਨ ਦਾ ਹੈ।
ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਪੂਜਯ ਮਾਤਾ ਲਾਲ ਦੇਵੀ ਜੀ ਦਾ 101ਵਾਂ ਜਨਮੋਤਸਵ 22 ਫਰਵਰੀ ਨੂੰ ਮੰਦਿਰ ਪਰਿਸਰ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧ ਵਿੱਚ ਰੋਜ਼ਾਨਾ ਕਾਰਜਕ੍ਰਮ 7 ਵਜੇ ਤੋਂ 7:30 ਵਜੇ ਤੱਕ ਹੋ ਰਹੇ ਹਨ। ਇਸ ਮੌਕੇ ਪ੍ਰਧਾਨ ਵਿਕਰਮ ਸ਼ਰਮਾ ਦੀ ਪ੍ਰਧਾਨਗੀ ਹੇਠ ਪ੍ਰੋਗਰਾਮ ਜਗਤ ਜੋਤੀ ਸਕੂਲ ਦੇ ਬੱਚਿਆਂ ਵੱਲੋਂ ਕੀਤਾ ਗਿਆ। 22 ਫਰਵਰੀ ਨੂੰ ਫਾਸਟਵੇ ਦੇ ਚੈਨਲ ਨੰਬਰ 998 ਉੱਪਰ ਲਾਈਵ ਪ੍ਰਸਾਰਣ ਕੀਤਾ ਜਾਵੇਗਾ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ।
ਭਿੱਖੀਵਿੰਡ ਅੰਮ੍ਰਿਤਸਰ ਰੋਡ ਤੇ ਹੋਇਆ ਭਿਆਨਕ ਹਾਦਸਾ, ਨਵਵਿਆਹੇ ਜੋੜੇ ਦੀ ਹੋਈ ਮੌਤ। ਅਯੋਧਿਆ ਵਿਖੇ ਹੋਏ ਪ੍ਰਾਣ ਪ੍ਰਤਿਸ਼ਠਾ ਸਮਾਗਮ ਸੰਬੰਧੀ ਬੜਾ ਹਨੂਮਾਨ ਮੰਦਿਰ ਵਿਖੇ ਰਾਮ ਸੇਵਾ ਪਰਿਵਾਰ ਵੱਲੋਂ ਕੀਤਾ ਗਿਆ ਭਜਨ ਸੰਧਿਆ ਦਾ ਆਯੋਜਨ। ਪਰਵਿੰਦਰ ਕੌਰ ਨੇ ਤਰਨਤਾਰਨ ਵਿਖੇ ਬਤੌਰ ਐਸਪੀ ਹੈੱਡਕੁਆਰਟਰ ਦਾ ਸੰਭਾਲਿਆ ਕਾਰਜਭਾਰ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।